ਮੁੱਖ ਮੰਤਰੀ ਸਾਹਿਬ ਜੀ ਬੇਅਦਬੀ ਦਾ ਕਾਨੂੰਨ ਦਾ ਕੀ ਕੀਤਾ ਜੇ ਮੁੱਖ ਮੰਤਰੀ ਸਾਹਿਬ ਜੀ ਤੁਹਾਡਾ ਪਿਛਲੇ ਸੈਸ਼ਨ ਦੇ ਵਿੱਚ ਤੁਸੀਂ ਕਾਨੂੰਨ ਦਾ ਵਾਅਦਾ ਕੀਤਾ ਸੀਗਾ ਉਹ ਸਿਲੈਕਟ ਕਮੇਟੀ ਵਾਲਾ ਕਾਨੂੰਨ ਕਿੱਥੇ ਆ ਗਈ ਕੇਦਰੀਵਾਲ ਸਾਹਿਬ ਆ ਤੁਹਾਨੂੰ ਸੀ ਨਾਮਰਾਨੇ ਦਿੱਤਾ ਸੀ ਧਾਰੀ ਵਾਲ ਬੇਅਦਬੀ ਦਾ ਕਾਨੂੰਨ ਕਿਉਂ ਨਹੀਂ ਬਣਾ ਰਹੇ ਤੁਸੀਂ ਤੁਸੀਂ ਦੱਸੋਗਾ ਪਲੀਜ਼ ਮੁੱਖ ਮੰਤਰੀ ਸਾਹਿਬ ਅਸੀਂ ਤਾਬਰ ਮੋਰ ਕੇ ਤੋਂ ਆਏ ਹਾਂ ਉਸਨੂੰ ਤੁਹਾਨੂੰ ਮਨਾਉ ਸੀ ਫਾਈ ਪ੍ਰੇਖਣੋ ਇਹ ਕਮੇਂਡਾ ਕੀ ਬਣਾ ਸੰਨ ਦੱਸੋ ਕੁਝ ਸਾਡੇ ਗਾਈ ਸੁਣ ਲਿਆ ਤੁਸੀਂ ਆਏ ਉੱਤੇ ਸਾਡੀ ਗੋਲਤਾ ਕੋ ਜਵਾਬ ਦੇ ਕੇ ਜਾ ਅਸੀਂ ਤੁਹਾਨੂੰ ਕਹਦੇ ਕਰਿਆ ਕਿ ਮੇਰੇ ਸੀਗੇ ਤੁਹਾਨੂੰ ਦੇਣ ਕਿ ਕਿੰਨੀ ਸੀ ਕਾਨੂੰਨ ਬਣਾਉਣ ਵਾਸਤੇ ਕੋਈ ਜਵਾਬ ਤਾਂ ਦੇ ਕੇ ਜਾ ਮੁੱਖ ਜੀ ਕੀ ਗੱਲ ਜਵਾਬ ਨਹੀਂ ਦਿੱਤਾ ਤਾਂ ਹੁਣ ਆਪੇ ਦਾਰਨ ਨੇ ਜਾਂਦਾ ਜਵਾਬ ਦਿੱਤਾ ਮੁੱਖ ਮੰਤਰੀ ਅਸੀਂ ਮੁੱਖ ਮੰਤਰੀ ਸਾਹਿਬ ਦਾ ਘਰੇ 28 ਤਰੀਕ ਦੀ ਮੀਟਿੰਗ ਸਾਡੇ ਨਾਲ ਹੋਈ ਸੀਗੀ ਜੀ ਜਦੋਂ ਇਹਨਾਂ ਐਲਾਨ ਕੀਤਾ ਸੀ ਅਸੀਂ ਬੇਅਦਬੀਆਂ ਦਾ ਕਾਨੂੰਨ ਬਣਾਉਣਾ ਹੈ ਅੱਜ ਹੁਣ ਕਿ ਕਾਨੂੰਨ ਕਿੱਥੇ ਗਿਆ ਇੱਕ ਵਿਧਾਨ ਸਭਾ ਦਾ ਸੈਸ਼ਨ ਚੰਨਾ ਜੀ ਇੱਕ ਵਿਧਾਨ ਸਭਾ ਦਾ ਸੈਸ਼ਨ 14 15 ਨੂੰ ਵੀ ਹੋਇਆ ਸੀ ਉਹ ਸੈਸ਼ਨ ਜਿਹੜਾ ਉਹ ਸਾਡੇ ਉਸ ਮੋਰਚੇ ਦੇ ਕਰਕੇ ਹੋਇਆ ਸੀ ਅੱਜ ਹੁਣ ਤੁਹਾਡੇ ਸਾਹਮਣੇ ਪੁੱਛਿਆ ਵੀ ਕਿਉਂ ਨਹੀਂ ਬਣਾਇਆ ਜੀ ਕਾਨੂੰਨ ਤੇਜਰੀਬਾਦ ਸਾਹਿਬ ਨੇ ਖੁਦ ਅਸੀਂ 25 25 ਦਸੰਬਰ 2021 ਨੂੰ ਨਾਮ ਰਾਨੋ ਸਟੇਜ ਤੇ ਵੀ ਆਖ ਕੇ ਦਿੱਤਾ ਸੀ ਅੱਜ ਹੁਣ ਜਵਾਬ ਦੇਣ ਤੋਂ ਭੱਜ ਗਏ ਨੇ ਕਿੱਦਾਂ ਭੱਜ ਜਾਣਗੇ ਇੰਨਾ ਦੌਰ ਭੱਜ ਜਾਣਗੇ ਪਰ ਅੱਜ ਪੰਜਾਬ ਦੇ ਪੰਜਾਬ ਦੇ ਲੋਕਾਂ ਨੂੰ ਕਿੰਨਾ ਕਿਤੇ ਬੇਕੂਫ ਬਣਾ ਲੈਣਗੇ ਵੀ ਕਿੰਨਾ ਕਿਹ ਜਿਹਾ ਜਨਾਬ ਚੋਟ ਦਾ ਸੈਸ਼ਨ ਹੋਇਆ ਕਿਵੇਂ ਦੇਖਦੇ ਹੋ ਚੀਜ਼ ਪੁੱਛ ਨਹੀਂ ਆਉਂਦੀ ਕੀ ਹੋਇਆ ਅੱਜ ਹੈ ਅੱਜ ਇਹ ਲਾਂ ਤਾਂ ਕਿਤੇ ਵੀ ਕਰ ਸਕਦੇ ਸੀ ਇੱਥੇ ਆ ਕੇ ਮੇਕ ਕੀਤਾ ਤਾਂ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਤਕਾਰ ਹੀ ਬਹਾਲ ਨਹੀਂ ਕਰ ਸਕਦੇ ਇੱਥੇ ਆਉਣ ਦੀ ਲੋੜ ਕੀ ਸੀ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਮੁੱਖ ਮੰਤਰੀ ਸਾਹਿਬ ਨੂੰ ਮੁੱਖ ਮੰਤਰੀ ਆਏ ਤਾਂ ਇੱਥੇ ਸੈਸ਼ਨ ਕਰਨ ਦੀ ਕੀ ਲੋੜ ਸੀ ਕੋਈ ਸਮਝ ਨਹੀਂ ਜਾਂਚਾ ਸਪੈਸ਼ਲੀ ਆਏ ਹੋ ਪੇਪਰ ਵਰਜਤਿਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਦੋ ਸੈਂਕੜੇ ਮਾਨ ਦਿੱਤਾ ਗੁਰੂ ਰਾਮਦਾਸ ਜੀ ਨੇ ਕਿੰਨਾ ਅੰਮ੍ਰਿਤ ਸਰਵਸਾਇਆ ਸੀਗਾ ਕੋ ਲਿਮਿਟ ਕੀਤੀ ਸੀ ਉਹਦੀ ਇਕੱਲੇ ਗਲਿਆਰਾ ਜਿਹੜਾ ਅੰਮ੍ਰਿਤ ਸਰ ਹੋ ਗਿਆ ਤੇ ਬਾਕੀ ਜਿਹੜਾ ਕੀ ਬਣਿਆ ਬਈ ਖਾਣਾ ਪੂਰਤੀ ਕੀਤੀ ਹਾਂਣਾ ਪੂਰਤੀਆਂ ਨੇ ਵੀ ਮਜ਼ਾਕ ਹੋ ਰਿਹਾ ਸਾਡੇ ਨਾਲ ਵੇਖੋ ਹਾਂਜੀ ਤੁਸੀਂ ਗੱਲ ਕਰਨ ਦੀ ਟਰਾਈ ਅਸੀਂ ਤੁਹਾਡੇ ਸਾਹਮਣੇ ਟਰਾਈ ਕੀਤੀ ਸਾਰਾ মিডিਆ ਸਾਹਮਣੇ ਸੀਗਾ ਆਵਾਜ਼ਾਂ ਦੇਤੀਆਂ ਨੇ ਮੇਰੇ ਨਾਲ ਅੱਖਾਂ ਚੱਖਾ ਪਾ ਕੇ ਉਹਨਾਂ ਨੇ ਅੱਖਿਆ ਵੀ ਆਪੀ ਹਾਂ ਇਹ ਸਿੰਘਾ ਭਾਈ ਬ੍ਰੇਤਾ ਮੈਨੂੰ ਅਜਦਾ ਹੱਥ ਵੀ ਕੀਤਾ ਸੀ ਕਿ ਅਸੀਂ ਕਿਹੜੇ ਤੁਹਾਡਾ ਭਰੋਸਾ ਕਰੀਏ ਕਿਹੜੀ ਗੱਲ ਤੇ ਭਰੋਸਾ ਕਰੀਏ ਸਭ ਮਸਲਾ ਤਾਂ ਇਹ ਆ ਨਾ ਤੁਹਾਡੀ ਕਿਹੜੀ ਜੁਬਾਨ ਤੇ ਭਰੋਸਾ ਕਰੀਏ 14 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਸਾਰੇ ਮੀਡੀਆ ਕੋਲ ਮੌਜੂਦ ਹੈ ਫੁਟੇਜ ਕਹਿੰਦੇ ਸੀ ਕੱਲ ਕਾਨੂੰਨ ਲਾਗੂ ਹੋ ਦੇਗਾ 15 ਤਰੀਕ ਨੂੰ ਸਰਲਟ ਕਮੇਟੀ ਨੂੰ ਦੇ ਦਿੰਦਾ ਅੱਜ ਅੱਜ ਮੈਂ ਇਹ ਇੱਕ ਮਿੰਟ ਮੇਰੀ ਗੱਲ ਪੂਰੀ ਆ ਨੰਦ ਅੱਜ ਬੈਂਸ ਸਾਹਿਬ ਨੇ ਹੌਸਲੇ ਵਿੱਚ ਕਿਹਾ ਕਿ ਇੱਕ ਸਾਲ ਹੋ ਗਿਆ ਸਾਨੂੰ ਪਿਆਰੀਆਂ ਕਰਦੇ ਆ ਕੀ ਇਹਨਾਂ ਨੂੰ 15 ਜੁਲਾਈ ਨੂੰ ਪਤਾ ਨਹੀਂ ਸੀ ਕਿ ਅਸੀਂ 4 ਮਹੀਨੇ ਬਾਅਦ ਹਨਨਪੁਰ ਸਾਹਿਬ ਦੇ ਦਾ ਜਿਆਦਾਤਰ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਵਾਸਤੇ ਕਾਨੂੰਨ ਨਹੀਂ ਲਾਗੂ ਕਰਨੀ ਕਿ ਲਾਡੂ ਕਰਨ ਦੀ ਗੱਲ ਬਰੌਂਦੇ ਦੀ ਗੱਲ ਉਹਦਾ ਖਰੜਾ ਸੀ ਤਿਆਰ ਕਰਕੇ ਇਹਨਾਂ ਨੂੰ ਦਿੱਤਾ ਹੈ ਪਾਵਰ ਮੋਰਚੇ ਵੱਲੋਂ ਪਾਈਪੁਰ ਦੀ ਸ਼ਖਾਹ ਸਾਹਿਬ ਦੀ 406 ਅੱਜ ਅੱਠ ਮਹੀਨੇ 46 ਦਿਨ ਹੋ ਗਏ ਉੱਤੇ ਬੈਠੇ ਹੋ ਪਰ ਪ੍ਰਪਤੀ 6 ਮਹੀਨੇ ਦਾ ਸਮਾਂ ਬਣਿਆ ਹਾਂਜੀ ਜੱਦੀਆਂ ਦੇ ਮੁੱਦੇ ਤੇ ਇਹਨਾਂ ਨੇ ਵੀ ਸਿਆਸਤ ਕੀਤੀ ਸਿਆਸਤ ਹੋ ਰਹੀ ਹੈ ਜੀ ਸ਼ਹਿਰ ਆਮ ਸਿਆਸਤ ਹੋ ਰਹੀ ਹੈ 4 ਸਾਲ ਹੋ ਗਏ ਨੇ ਦਸੰਬਰ 2021 ਨੂੰ ਦਸੰਬਰ ਨੂੰ ਪਤਾ ਜਦੋਂ ਉਹਨਾਂ ਨੇ ਵੋਟਾਂ ਲੈਣੀਆਂ ਸੀ ਕੀ ਕਰਦੇ ਸੀ ਚਲਦੇ ਸਟੇਜ 'ਤੇ ਰੁਕ ਗਈ ਮੈਂ ਸਾਹਮਣੇ ਖੜਾ ਸੀ ਸੈ ਸਿੰਘ ਜੀ ਸਾਡੇ ਨਾਲ ਮੇਰੇ ਹੱਥ ਦੇ ਵਿੱਚ ਉਹ ਤੁਹਾਨੂੰ ਪਤਾ ਕਾਲਸ ਵਾਲਾ ਆਪਣਾ ਚੰਦਾ ਸੀਗਾ ਉਹ ਇਹਨਾਂ ਨੇ ਪੜਿਆ ਨਾਲ ਜਿਹਨੇ ਆਖਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ ਮੈਨੂੰ ਕਹਿੰਦੇ ਮੈਂ ਬੋਲਾਂਗਾ ਮੈਂ ਕਿਹਾ ਮੈਂ ਮਮਰਾਂ ਨੂੰ ਦੇਣਾ ਫਾਈਲ ਦਿਖਾਈ ਚਲਦੀ ਸਟੇਜ ਰੋਕੀ ਗਈ ਕਿਰਿਸਮਸ ਦਾ ਮੌਕਾ ਸੀ ਧਾਰੀਵਾਲ ਚਲਦੀ ਸਟੇਜ ਰੋਕ ਕੇ ਅਮਨ ਸਿੰਘ ਸ਼ਰੀਕਾ ਸੀ ਮੈਨੂੰ ਥੱਲੇ ਲੈ ਕੇ ਗਿਆ ਸਟੇਟ ਤੇ ਜਾ ਕੇ ਹੱਥ ਜੋੜ ਕੇ ਮੇਰੇ ਕੋਲ ਮੈਮੋਰੈਂਡਮ ਫੜਿਆ ਕਹਿੰਦੇ ਮੈਂ ਬੋਲਾਂਗੇ ਸੇਟ ਤੇ ਬੋਲੇ ਵੀ ਆ ਅਸੀਂ ਬਹਿ ਗਏ ਢੱਕਾਂਗੇ ਵਿਚਾਰ ਬਟਾਂਦਰਾ ਹੋ ਰਿਹਾ ਹੋਣਾ ਬੇਚਾਰਾ ਬਟਾਂਦਰਾ ਹੋ ਰਿਹਾ ਹਾਂ ਸਮਾਂ ਕਾਹਦਾ ਲੱਗਣਾ ਯਾਰ ਸਮਾਂ ਪਤਾ ਕੀ ਲੱਗ ਬਾਬੇ ਆਦੇ ਪਕੌੜੇ ਖਾਣ ਨੂੰ ਚਾਹ ਖਾਣ ਨੂੰ ਹਫਤੇ ਬਾਅਦ ਇੱਕ ਘੰਟੇ ਦੀ ਬੈਠਦਾ ਵਾ ਸਲੈਕਟ ਕਮੇਟੀ ਹਫਤੇ ਬਾਅਦ ਦੇਖੋ ਪਲਾਇਆ ਪੈਸੇ ਦੀ ਬਰਬਾਦੀ ਹੋਈ ਹੈ ਬਰਬਾਦੀ ਆ ਵੀ ਸਾਡੇ ਵਾਸਤੇ ਸ਼ਰਿਆਂ ਬਰਬਾਦੀ ਤੇ ਸਾਡੇ ਵਾਸਤੇ ਕੀ ਪਿਆ ਕੱਖ ਨੇ ਮੈਂ ਤਾਂ ਕਹਿੰਦਾ ਫਾਇਦਾ ਕਾ ਦੇ ਰਹੀ ਆ ਤੁਸੀਂ ਪਰ ਦੋ ਸ਼ਹਿਰਾਂ ਨੂੰ ਕੋ ਵੀ ਦੇਖੋ ਗੱਲ ਇਹ ਵੀ ਅਸੀਂ ਸਾਰੇ ਜਿੰਨੇ ਵੀ ਆਪਾਂ ਸਾਰੇ ਚਾਹੁੰਦੇ ਕੋਈ ਕਾਨੂੰਨ ਬਣਾਉਣਾ ਚਾਹੀਦਾ ਬੇਅਦਬੀਆਂ ਦਾ ਪਰ ਆਪਾਂ ਬਣਾ ਨਹੀਂ ਸਕਦੇ ਲੱਗਦਾ ਇਹ ਕੋਈ ਪਵਿੱਤਰ ਸ਼ਹਿਰ ਜਿਹੜੇ ਆਲਰੇਡੀ ਗੁਰੂ ਸਾਹਿਬ ਨੇ ਬਸਾਏ ਹੋਏ ਉਹਨਾਂ ਨੂੰ ਕੋਈ ਸਰਕਾਰ ਪਵਿੱਤਰਤਾ ਦਾ ਦਰਜਾ ਦੇ ਸਕਦੀ ਉਹ ਦਰਜਾ ਤਾਂ ਹੁਣੇ ਜਿਹੜਾ ਇਹਨਾਂ ਦਾ ਜਰਾਬ ਮੀਟ ਦਾ ਜਰਾਬ ਨੂੰ ਸਲਾਮ ਮੀਟ ਬੈਗ ਨਹੀਂ ਆ ਪੀੜੀਆਂ ਸਿਕਟ ਉਹ ਬੰਦ ਕਰਨ ਦੀ ਚਲੋ ਸਾਰੀ ਬੰਦ ਹੋਣਾ ਚਾਹੀਦਾ ਪਵਿੱਤਰ ਸ਼ਹਿਰ ਦਾ ਦਰਜਾ ਤੁਸੀਂ ਦੇ ਲੋ ਦੇ ਰਹੇ ਹੋ ਇਹਨੂੰ ਲਾਗੂ ਕਰ ਲਿਓ ਲਾਗੂ ਤਾਂ ਤੁਹਾਡੇ ਕੋਲ ਅਜੇ ਤੱਕ ਬੇਅਦਬੀਆਂ ਵਾਲਾ ਕਾਨੂੰਨ ਨਹੀਂ ਹੋ ਸਕਿਆ ਤੁਸੀਂ ਹੋਰ ਕੀ ਲਾਗੂ ਕਰਨਾ ਸਿਰਫ ਇੱਕ ਗੁੰਗਲਵਾ ਟੰਗ ਮਿੱਟੀ ਚਾਰਨ ਵਾਲੀ ਗੱਲ ਵਾਡੇ ਸਾਰੇ ਦੇਖੋ ਸਾਰੇ মিডিਆ ਪੰਜਾਬ ਦਾ ਮੌਜੂਦ ਐਸ ਵਾਲੇ ਮੈਂ ਸਾਰੇ মিডিਆ ਦੇ ਰਾਹੀਂ ਪੰਜਾਬ ਸਰਕਾਰ ਨੂੰ ਇੱਕ ਥੋਕੇ ਗੱਲ ਕਹਿਣਾ ਚਾਹੁੰਦਾ ਤੁਸੀਂ ਮੰਤ ਛੱਡੇਗਾ ਪੰਜਾਬੀ ਦੇ ਉਸ ਸੰਗਤਾਂ ਦੀਆਂ ਫਲੈਕਸਾਂ ਤੇ ਚਲੇ ਜਾਣਗੇ ਜਿੱਦਣ ਤੁਹਾਨੂੰ ਚੜਿਆ ਸੀ ਉਦੋਂ ਫਲੈਕਸਾਂ ਟਾਡੀਆਂ ਨਹੀਂ ਸੀ ਲੱਗਦੀਆਂ ਉਦੋਂ ਕੋ ਹੋਰ ਫਲੈਕਸਾਂ ਲਾਉਂਦਾ ਸੀ ਪਰ ਸਾਾਨੂੰ ਆਪਣੇ ਗੁਰੂ ਦੀ ਇੱਜ਼ਤ ਸਭ ਤੋਂ ਵੱਧ ਪਿਆਰੀ ਆ ਜੇ ਤੁਸੀਂ ਸਾਡੇ ਗੁਰੂ ਦੀ ਇੱਜ਼ਤ ਬਹਾਲ ਨਹੀਂ ਕਰ ਸਕਦੇ ਤੇ ਫਿਰ ਮੰਤ ਸੋਚ ਕੇ ਪੰਜਾਬੀ ਤੁਹਾਡੇ ਦੇ ਦੁਬਾਰਾ ਭਰੋਸਾ ਕਰ ਲੈਣਗੇ